ਸਪੀਡ ਘੱਟ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਮੋਟਰ ਤੇ ਆਏ ਤੇ ਥੋੜ੍ਹੀ ਪਾਰਟੀ ਕਰਨ 1000 ਸਬਸਕ੍ਰਾਈਬਰ ਦੀ ਜੀ, jagdeep attawa vlog ਦੇ। ਚਲੋ ਚੱਲਦੇ ਹਾਂ, ਪਾਰਟੀ ਕਰਦੇ ਹਾਂ ਜੀ। ਨਾਲੇ ਸਮੋਸੇ ਆਪਣੇ ਕੱਚੇ ਲੈ ਕੇ ਆਏ ਤੇ ਅਸੀਂ, ਉਹਨਾਂ ਨੂੰ ਤਲ ਆਪਣੇ ਤੇਲ ਨਾਲ ਤਲ ਕੇ ਜੀ, ਘਰ ਵਾਂਗੂ ਹੀ ਉਹ ਹੁੰਦੇ ਆ, ਵਧੀਆ ਲੱਗਦੇ ਆ ਫਿਰ। ਚਲੋ ਇੱਧਰ ਪਾਣੀ ਪੂਣੀ ਜੀ ਛੱਡਿਆ ਵਾ ਮਾਮੇ ਉਹਨਾਂ ਨੇ। ਕਣਕਾਂ ਹੀ ਪੱਕਣੇ ਨੂੰ ਤਿਆਰ ਆ ਹੁਣ, 10 ਕੁ ਦਿਨ ਤੱਕ ਕਣਕਾਂ ਪੱਕ ਜਾਣੀਆਂ। ਫਿਰ ਕੰਪੈਨ ਕਣਕਾਂ ਵੱਢਦੇ ਵੀ ਦਿਖਾਉਂਦੇ ਜੀ ਤੁਹਾਨੂੰ ਵੀਡੀਓ। ਨਾਲੇ ਆਪਣੀ ਚਾਹ ਚੂਹ ਬਣਾਉਂਦੇ ਆ।
ਇਹੋ ਜਿਹੀ ਗੱਲਾਂ ਕਰੀ।
ਬਣ ਰਹੀ ਹੈ, ਬਸ ਤਾਂ ਬੰਦ ਕਰ ਦਿਓ। ਬਸ ਠੀਕ। ਤੁਹਾਨੂੰ ਬਾਗ ਦਾ ਵੀ ਦਿਖਾਉਂਦੇ ਹਾਂ ਅੰਦਰ। ਮਤਲਬ ਜਦ ਠੰਡ ਚ ਆਏ ਤੇ ਜਾਂ ਮਤਲਬ ਸੁੱਕੇ ਹੋਏ ਤੇ ਥੋੜ੍ਹੇ ਜਿਹੇ, ਹੁਣ ਆਪਾਂ ਐਨ ਹਰੇ ਭਰੇ ਹੋ ਗਏ ਮੌਸਮ ਚੇਂਜ ਕਰਕੇ। ਮਾਮੇ ਨਾਲ ਮਿਲ ਲੈਂਦੇ ਪਹਿਲਾਂ, ਮਾਮੇ ਕੋਲ ਚੱਲਦੇ ਹਾਂ। ਆ ਨਿਆਣੇ ਖੇਡ ਰਹੇ ਪਾਣੀ ਆ ਬੱਚੇ ਵਾ।
ਇਹ ਸਾਰੇ ਦੇ ਮਨ ਖੂਬ ਹੈ। ਇਹ ਤਾਂ ਇਹ ਦੋਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਵੀ ਆ ਲੈ ਲਈਏ।
ਉਦੋਂ ਇੱਕ ਡੀਲਰ ਨੂੰ ਪੁੱਛਿਆ ਤਾਂ ਉਹ ਕੰਮ ਕਰਦਾ। ਹਾਂ, ਕਹਿੰਦਾ ਬਾਈ ਨਹਿਰ ਦੇ ਹੇਠਾਂ ਰੇਟ ਹੈ 65 ਅੱਜ ਦਾ ਦਿਨ। ਹਾਂ, ਕਹਿੰਦਾ ਉੱਪਰ ਸਵਾ।
ਮਾ ਸਤਿ ਸ਼੍ਰੀ ਅਕਾਲ।
ਮੈਂ ਤਾਂ ਹੀ ਕਹਿੰਦਾ ਨਾ।
ਮਾ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ?
ਵਧੀਆ
ਜੀ। ਅੱਜ ਅਸੀਂ ਆਏ ਹਾਂ ਜੀ, 1000 ਸਬਸਕ੍ਰਾਈਬਰ ਹੋ ਗਏ ਤਾਂ ਪਾਰਟੀ ਉਲਟੀ ਕਰਨ।
ਅੱਛਾ, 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 ਠੀਕ ਹੈ।
ਹਾਂ ਹਾਂ, ਕੇਕ ਕੂਕ ਕੱਟਦੇ ਆ ਫਿਰ ਅਸੀਂ।
ਹੋਰ ਕੀ ਹਾਲ ਚਾਲ ਹੈ?
ਵਧੀਆ ਜੀ।
ਕਿਆ ਬਣਦਾ?
ਬਸ ਨਾਲੇ ਸਮੋਸੇ ਸਮੂਸੇ ਲਿਆਏ ਤਲਦੇ ਹੋਏ।
1000 ਹੋ ਗਿਆ?
ਹਾਂ, ਪੂਰਾ ਹੋ ਗਿਆ 1000। 1200 ਵੈਸੇ ਤਾਂ 1200 ਹੋਣੇ ਵਾਲਾ ਹੋਣਾ।
ਚਲੋ ਮਤਲਬ ਤੈਨੂੰ ਕੋਈ ਉਹ ਹੈ, ਤੈਨੂੰ ਫਾਇਦਾ ਹੋਊ ਕੋਈ ਮਾੜਾ ਮੋਟਾ।
ਹਾਂ ਜੀ, ਹਾਂ।
ਹੁਣ ਇਹ ਤਾਂ ਨਾਰਥ ਵਾਲੇ ਦਿਨ ਆ ਗਏ ਹੈ ਨਾ, ਫਿਰ ਫਲਾਂ ਪਰ ਵੀ।
ਹਾਂ ਹਾਂ, ਉਹੀ ਚੱਲਦੇ ਹਾਂ, ਦੇਖਦੇ ਹਾਂ, ਬਾਗ ਵੀ ਦੇਖਦੇ ਹਾਂ।
ਬੇਰ 25 30 ਕਿਲੋ ਲੱਗੇ ਤੇ ਐਤਕੀ।
ਅੱਛਾ।
ਔਲੇ ਸਭ ਝਾੜ ਤੇ।
ਅੱਛਾ।
ਔਲੇ ਸਹੀ
ਪੱਤੇ ਪੱਤੇ ਵੀ ਖਰਾਬ ਕਰਤੇ।
ਹੈਂ?
ਮਸ਼ੀਨ ਲਿਆਂਦੀ ਵੀ ਨਵੀਂ।
ਹਾਂ, ਮਸ਼ੀਨ, ਹਾਂ।
ਮਸ਼ੀਨ, ਉਹ ਹਾਂ, ਮਸ਼ੀਨ।
ਉਹ ਮੁੰਡਾ ਚਾਹ ਪੀ ਰਿਹਾ, ਉਹ ਆ ਜਾਂਦੇ। ਅੱਛਾ। ਚਾਹ ਪੀਂਦੇ।
ਅੱਛਾ, ਅੱਛਾ।
ਹਾਂ।
ਕਿ ਮਤਲਬ ਕਿਆ ਕਰਦੀ ਹੈ ਉਹ ਮਸ਼ੀਨ?
ਉਹ ਐਵੇਂ ਆਪ ਇਹਦੇ ਉੱਪਰ ਤੇ, ਹਾਂ, ਵੀ ਆਪਣਾ ਕੱਖ ਦਵਾਈ ਨਾ ਕੇ ਲਈਏ।
ਅੱਛਾ, ਅੱਛਾ।
ਵੀ ਦਵਾਈ ਨਾ ਕੇ ਲਈਏ, ਮਤਲਬ ਆਹ।
ਲਾਈਟ ਲਾਦਾ ਹੈ ਨਹੀਂ।
ਹੈ ਨਹੀਂ ਹੈ।
ਚੱਲ।
ਅੱਗੇ ਦਵਾਈ ਨਾ ਕੇ ਲਈਏ, ਆਹ ਮਸ਼ੀਨ ਹੈ।
ਅੱਛਾ, ਅੱਛਾ, ਕੱਖ।
ਇੱਕ ਪਹਿਲਾਂ ਲੈਂਦਾ ਉਹ ਰੋਟਾਵੇਟਰ ਦਾ।
ਅੱਛਾ, ਦਾ ਮਿਨੀ ਰੋਟਾਵੇਟਰ ਦਾ ਦੇਖਿਆ।
ਤੁਹਾਨੂੰ ਦਿਖਾ ਲਓ, ਚਲਾ ਕੇ ਦਿਖਾਉਂਦਾ।
ਅੱਛਾ, ਠੀਕ ਹੈ, ਠੀਕ।
ਚੱਕ ਲੈ ਇਹਨੂੰ।
ਦੇਖੀ ਜਾ ਕੇ।
ਚੱਕ ਲੈ, ਬਾਹਰ ਕਰ ਲੈ।
ਹਲਕਾ ਪਿਆ ਇਹਨਾਂ ਦਾ। ਆ ਬੈਲਟ ਲਾ ਕੇ ਚੱਕ ਹੋਊਗਾ ਲੱਗਦਾ।
ਆ ਪਹੀ ਕੋਈ ਸਾਫ਼ ਕਰਨ ਵਾਸਤੇ ਨਾ, ਵੀ ਪਹੀ ਸਾਫ਼ ਕਰਨ ਵਾਸਤੇ ਲਿਆਂਦੀ ਹੈ ਵੀ।
ਚੱਲ ਦੇਖਦੇ ਆਂ।
ਵੀ ਦਵਾਈ ਨਾ ਗਏ ਕੱਖ ਪਰ।
ਅੱਛਾ, ਅੱਛਾ, ਉਹ ਪਲੇਟ ਲੱਗੇ ਹੋਏ ਅੱਗੇ।
ਹਾਂ, ਨਾ, ਨਾ, ਇਹ ਦੂਆ ਲੱਗਿਆ ਵਾ।
ਚੱਲਦੇ, ਚੱਲਦੇ ਆ, ਚੱਲਦੇ ਆ। ਅੱਛਾ, ਉਹ ਦੂਈ ਤਾਰ ਜੀ। ਆਹ ਮਤਲਬ
ਉਹ ਦੂਆ ਪਾਉਂਗਾ, ਉਹ ਦੂਆ ਪਾ ਕੇ ਚਲਾਉਂਗਾ ਉੱਥੇ, ਜੇ ਕੋਈ ਕੱਖ ਬੜਾ ਹੋਵੇ ਫਿਰ ਉਹਦੇ ਵਿੱਚ ਉਹ ਕੰਮ ਕਰਦਾ।
ਆ ਛੋਟੇ, ਮਤਲਬ ਜੇ ਛੋਟਾ।
ਛੋਟੇ ਵਾਸਤੇ ਜਿਸ ਤਰ੍ਹਾਂ ਆਹ ਖੱਬਲ ਗਿਆ।
ਹਾਂ, ਹਾਂ।
ਆਪਣਾ ਖੱਬਲ।
1000 ਸਬਸਕ੍ਰਾਈਬਰ ਦੀ ਖੁਸ਼ੀ 'ਚ ਸਾਰਿਆਂ ਨੇ ਮਿਲ ਕੇ ਅਸੀਂ ਕੇਕ ਕੱਟਿਆ ਮੌਕੇ ਤੇ। ਮੌਕੇ ਤੇ ਫਿਰ ਮਤਲਬ ਸਮੋਸੇ ਸਮੋਸੇ ਖਾ ਕੇ, ਚਾਹ ਚੂਹ ਪੀ ਕੇ ਫਿਰ ਅਸੀਂ ਥੋੜ੍ਹੀ ਜਿਹੀ ਪਾਰਟੀ ਮਨਾਈ ਅਸੀਂ 1000 ਸਬਸਕ੍ਰਾਈਬਰ ਦੀ। jagdeepattawavlog।
ਤੇਲ ਘੱਟ ਹੈ ਯਾਰ।
ਹੁਣ ਆ ਚਾਹ ਬਣਾਉਣ ਲੱਗੇ, ਸਮੋਸੇ ਸਮੋਸੇ ਖਾ ਲਏ।
ਅੱਗੇ ਰੱਖ ਰਿਹਾ, ਮੈਂ ਉਰੇ ਰੱਖ ਰਿਹਾ ਮੇਰਾ। ਆ ਮੇਰਾ ਸਮੋਸਾ ਪਲੇਟ ਵਾਲਾ।
ਖਾ ਲਿਆ ਫਿਰ।
ਇਵਾਂ ਹੁਣ ਪਾਣਾ ਸੀ ਗੁੜ ਜਾਂ ਸ਼ੱਕਰ, ਦੇਖਦੇ ਹਾਂ ਕਿਆ ਪਾਉਂਦੇ। ਕਿਆ ਪਾਈਏ? ਸ਼ੱਕਰ ਵੀ ਹੈ, ਗੁੜ ਵੀ ਹੈ।
ਗੁੜ ਪਾ, ਗੁੜ, ਉਹ ਬਰੀਕ ਗੁੜ ਪਾ।
ਆਲਾ ਨਾ।
ਹਾਂ, ਦੇਖਦੇ ਕਿੰਨਾ ਕੁ ਪਾਈਏ।
ਗੁੜ ਵੀ ਮਹਿੰਗੇ ਵਾਲਾ ਆ, 130 ਰੁਪਏ ਕਿਲੋ ਵਾਲਾ।
ਬਸ ਬਸ।
ਗੁੜ ਪਾ ਦੇ।
ਬਸ ਬਸ।
ਬਸ।
ਜ਼ਿਆਦਾ ਮਿੱਠਾ।
ਚੱਲ ਦੁੱਧ ਵੀ ਪੈਣਾ ਲਈ। ਲੱਕੜਾਂ ਪਾ ਲਓ। ਚੁੱਲ੍ਹੇ ਵਾਲੀ ਚਾਹ ਦਾ ਸਵਾਦ ਹੀ ਵੱਖਰਾ।
ਸਾਰੇ ਕੰਮ ਆਪ ਕਰਦਾ ਫਿਰਦਾ।
ਨਹੀਂ ਪਤਾ ਕਿਹੜੇ ਕਰ ਰਹੇ।
ਪਹਿਲਾਂ ਸਮੋਸੇ ਤਲੇ, ਫਿਰ ਹੁਣ ਕਹਿੰਦੇ ਸਮੋਸੇ ਨਾਲ ਚਾਹ ਪੀਣੀ ਗੁੜ ਵਾਲੀ। ਗੁੜ ਵੀ।
ਖੇਤਾਂ 'ਚ ਚਾਹ ਬਣਾਉਣ ਦਾ ਸਵਾਦ ਹੀ ਅਲੱਗ ਹੈ।
ਹਾਂ।
ਸਵਾਦ ਹੀ ਅਲੱਗ ਹੈ, ਜਿਵੇਂ ਕਿ ਪਹਾੜਾਂ ਤੇ ਮੈਗੀ ਖਾਣ ਦਾ ਸਵਾਦ ਆ, ਉਵੇਂ ਚਾਹ ਬਣਾਉਣ ਦਾ ਸਵਾਦ ਹੈ।
ਹਾਂ, ਖੇਤਾਂ ਦੀ ਰੋਟੀ ਹੋਈ ਤੇ
ਸਵਾਦ, ਦੇਸੀ ਚੀਜ਼, ਕੋਈ ਵੀ ਬਾਹਰ ਦੀ ਚੀਜ਼ ਨਹੀਂ।
ਉਮਰ ਜੀ ਨੂੰ ਉੱਪਰ ਲੈਂਦਾ।
ਉਹ ਅੱਖਾਂ ਪੈ ਗਿਆ। ਖਾ ਲਓ ਸਮੋਸੇ, ਕਿੰਨੇ ਪਏ ਆ?
ਫਿਰ ਤੁਹਾਨੂੰ ਦਿਖਾਨੇ ਬਾਗ 'ਚ, ਬਾਗ ਦਿਖਾਨੇ।
ਬਸ ਮੈਂ
ਪਹਿਲਾਂ ਮਹੀਨਾ ਪਹਿਲਾਂ ਗਏ ਜਦ, ਹੁਣ ਤਾਂ ਮੌਸਮ ਖੁੱਲ ਗਿਆ, ਹੁਣ ਤਾਂ ਉਹ ਦਿਖਾਨੇ ਫਿਰ। ਮਿਲਦੇ ਆ, ਚਾਹ ਚੂ ਉੱਬਲ ਜੇ, ਫਿਰ ਦੁੱਧ ਦੱਧ ਪਾਨੇ ਜਦ ਮਿਲਦੇ ਤੁਹਾਨੂੰ ਫਿਰ। ਆਹ ਦੇਖੋ ਉੱਪਰ ਤੇ ਸਰਦੀਆਂ ਮੈਂ ਦੇਖਣੇ ਪੇਡੇ, ਹੁਣ ਦੇਖੋ ਐਨ ਹਰੇ ਭਰੇ ਹੋਏ ਪੇਡੇ। ਨੀਚੇ ਵੀ ਚੱਲਦੇ ਆ, ਦਿਖਾਨੇ ਆ। ਕਣਕਾਂ ਵੀ ਪੱਕਣ ਵਾਲੀਆਂ ਹੋ ਗਈਆਂ, 10-15 ਦਿਨ ਤੱਕ ਪੱਕ ਜਾਣੀ ਕਣਕਾਂ ਵੀ।
ਚੱਲ ਲੈ ਕੇ ਆ ਜਲਦੀ। ਉਹ ਪੱਥਰ ਲੈ ਆ।
ਔਰਗੈਨਿਕ ਚਾਹ ਆ ਬਣਾਈ ਲੈਮਨ ਟੀ ਪਾ ਕੇ।
ਅਰੇ ਮੈਂ ਵੀ ਸਾਰੇ ਖੇਤ ਹੈ ਨਾ, ਉੱਥੇ ਤੱਕ ਨਾਨੂ ਦੇ। I would ਮਾਸ਼ਾ।
ਵੈਸੇ ਆਹ ਕੰਮ ਵਧੀਆ ਰਾ ਆਪਣੇ ਹਨਾ, ਆਪਣੇ ਸਮੋਸੇ ਕੱਚੇ ਲਿਆਓ, ਤਲੋ, ਨਾਲੇ ਚਾਹ ਬਣਾਓ, ਪੀਓ। ਮੋਟਰ ਤੇ ਆਪਣਾ ਬੈਠ ਕੇ ਆਰਾਮ ਤੇ ਪੀਓ, ਖਾਓ।
ਆਓ।
ਨਾਲੇ ਆਹ ਰੱਬ ਦੀ ਕਿਰਪਾ ਨਾਲ 1000 ਸਬਸਕ੍ਰਾਈਬਰ ਵੀ ਹੋ ਗਏ।
ਹਮੇ ਤੇਰੇ ਦਿਮਾਗ ਮਾ ਕਿਸ ਤਰ੍ਹਾਂ ਆਇਆ?
ਸਬਸਕ੍ਰਾਈਬਰ ਤਾਂ ਉਹਦੇ ਆ।
ਖਾ ਪੀ ਲਈਏ।
ਤੂੰ ਹੀ ਮਾਰਦਾ।
ਹੋਰ।
ਪੜਾਏ ਹੈ। ਮੇਰੇ ਪਤਾ ਕਿੰਨੇ ਸਬਸਕ੍ਰਾਈਬਰ?
ਆ ਭਤੀਜਾ ਆਪਣਾ।
ਹਾਂਜੀ, ਹੈਲੋ ਗਾਇਸ।
ਹੋਰ ਅੱਗੇ?
ਚਾਚੂ ਮੈਂ ਨਹੀਂ ਜਾਣਾ। ਇਹ ਮੇਰਾ ਪਾਪਾ ਹੈ।
ਸਿੱਧਾ।
ਯੋ ਮੇਰਾ ਚਾਚਾ, ਯੋ ਮੇਰਾ ਪਾਪਾ।
ਹੈ ਗੁਰਿੰਦਰ, ਉਹ ਵੀ ਲਿਆਣੀ ਪਲੇਟ ਜੀ ਜਿਹੜੀ ਕੈਕਸ਼ਨ।
ਓ ਯਾਰ।
ਹੋ ਜਾ।
ਉਹ ਨੀਚੇ ਰੱਖ ਦੋ ਕੁਰਸੀ ਵਾ, ਮਾਮੇ ਕੋਲ ਦਾ ਕੁਰਸੀ।
ਕਾਲੂ ਵਾਲੇ ਦਾ ਢਿੱਡ ਦੇਖ।
ਚੱਲ ਚੱਲ, ਚਲੋ।
ਵਾਹ।
ਵੀਰੇ ਦੇਖੋ, ਰੁਕ ਗਿਆ ਚਾਚਾ, ਦੇਖਾ ਚਾਚਾ, ਰੁਕ ਗਿਆ। ਮੈਂ ਸਵਿਮਿੰਗ ਕਰਕੇ ਖਾਣਾ ਆ ਤੁਸੀਂ ਆ ਦੇਖੋ। ਡੂੰਘਾ ਪਾਣੀ ਹੈ ਜੀ, ਤਾਂ ਨਹੀਂ ਮੈਂ ਹੱਥ ਛੱਡ ਰਿਹਾ, ਨਹੀਂ ਤਾਂ ਮੈਨੂੰ ਆਉਂਦੀ ਆ। ਚਲੋ ਬਸ ਬਸ ਹੋ ਗਿਆ। ਹਾਂਜੀ, ਹੁਣ ਚਲਾ ਜਾਊਗਾ ਬਸ। ਆ ਦੇਖ ਹਮ ਲੋਗ। ਆਹ ਸਵਾਦ ਆ ਰਿਹਾ ਉਹਨੂੰ ਲਾ ਕੇ, ਸਵਾਦ ਹੀ ਸਵਾਦ। ਉਹ ਅੱਖਾਂ ਜਿਹੜਾ ਪਾਣੀ।
ਕਰੀਏ ਸਟਾਰਟ।
ਇਹਦਾ ਰੇਟ ਵੀ ਉਹੀ ਆ, ਉਹਦਾ ਰੇਟ ਵੀ ਉਹੀ ਆ।
ਇਹ ਤਾਂ ਵਧੀਆ ਤੂੰ ਮੈਂ
ਇਹਦਾ ਰੇਸ ਜ਼ਿਆਦਾ।
ਇਹਦਾ ਕਿੱਥੇ ਪੈ ਜਾ ਪਿੰਡ ਤੂੰ ਆ ਮੁਰੇ ਹੈਂਡਲ ਤੇ ਫੜ ਲੈ ਇਹ।
ਆ ਤੇਰੀ।
ਉਹ ਹਟ ਜਾ ਬਸ ਬਸ।
ਉਹ ਕਰਦੀ ਹੈ। ਉਹ ਅੱਗੇ ਦਾ, ਅੱਗੇ ਦਾ। ਆ ਜਿੱਦਾਂ ਹੁਣ ਕੱਖ ਵੱਢਣ ਵਾਲੀ ਮਸ਼ੀਨ ਆ, ਜਿੱਦਾਂ ਉਹ ਚੀਜ਼ ਆ ਇਹ। ਉਹ ਦੇਖਦੇ ਕਿਆ ਵਢਾਉਂਦਾ ਵਾ, ਮੈਂ ਕੱਖ ਕੁੱਖ ਕਿਹੜਾ ਵਢਾਉਂਦਾ।
ਉਰੇ ਲਿਖੀ, ਇੱਥੇ ਨੂੰ, ਇੱਥੇ ਨੂੰ ਲਿਖੀ। ਆਹ ਵੱਢ। ਆ ਜਾ ਉਰੇ ਆ ਜਾ। ਆਹ ਵੱਢ। ਇਹ ਤਾਂ ਬੂਟੇ ਆ, ਇੱਧਰ, ਇੱਧਰ ਵੱਢੀਂ, ਇਹ ਬੂਟੇ ਇੱਧਰ ਲੱਗੇ ਹੋਏ।
ਕਿਹੜੇ?
ਚੱਲ, ਚੱਲ।
ਆਹ ਨੀਚੇ ਵਾਲੇ?
ਆਹੋ। ਐ ਘੁਮਾ ਦੇ।
ਕਿਆ?
ਉਹ ਘੁਮਾ ਦੇ, ਇਸ ਤਰ੍ਹਾਂ ਘੁਮਾ, ਇਸ ਤਰ੍ਹਾਂ ਘੁਮਾ।
ਹਾਂ।
ਹਾਂ, ਐ ਘੁਮਾ, ਐ ਘੁਮਾਊਗਾ ਤਾਂ ਹੀ ਲੈ ਫਾੜ ਬਣੂਗੀ।
ਪਿੱਛੇ ਹੋ ਜਾ, ਪਿੱਛੇ ਹੋ ਜਾ ਫਿਰ।
ਲੈ ਫਿਰ ਮੈਂ
ਅਰੇ, ਇਹ ਆਹ ਫੜਦੀ ਆ। ਅਰੇ, ਆਹ ਬਹੁਤ ਫੜਦੀ ਆ ਤਾਂ।
ਅੱਧਾ ਘੰਟਾ ਹੋਇਆ ਨਹੀਂ।
ਇਹ ਕਿਆਰੇ ਚ ਵਾੜ ਦੇਣੇ ਇਹ। ਇਹਨਾਂ ਦੇ ਖਾਲਾਂ ਚ ਵਾੜੂਗੇ ਫਿਰ ਬਾਅਦ ਨੂੰ ਇਹਨਾਂ ਨੂੰ।
ਆ ਛੋਲੇ। ਓਏ, ਦਿਖਾਇਆ ਮੈਂ ਖੋਲ ਕੇ।
ਬੰਦ ਕਰ ਦੇ। ਉਹ ਕਾਲੂ ਤਾਂ ਇਹਦਾ ਕੈਸੇ ਆਪਾਂ ਕਿੱਥੇ ਲੈ ਗਿਆ ਤਾ।
ਆ ਦੇਖ।
ਹਾਂ, ਛੋਲੇ ਬਣ ਗਏ। ਪੱਕ ਗਏ ਤਾਂ ਨਹੀਂ।
ਬਣ ਰਹੇ।
ਹਾਂ, ਬਣ ਰਹੇ ਆ।
ਇਹ ਮਤਲਬ ਇਹ ਲੇਟ ਹੋ ਗਏ, ਲੇਟ ਬੀਜੇ ਤੇ ਇਹ।
ਅੱਛਾ।
ਅੰਜੀਰ ਦੇ ਬੂਟੇ ਦਿਖਾਇਓ ਜੀ।
ਉਹ ਸਾਹਮਣੇ ਦੇਖ ਉਧਰ।
ਕਿੰਨੇ ਆ ਜੀ ਅੰਜੀਰ ਦੇ ਬੂਟੇ?
ਚਾਰ ਹੈ। ਤੇ ਆਹ ਕੇਲੇ ਦੇ ਪੱਤੇ ਝਾੜ ਤੇ ਉਹਨਾਂ ਨੇ ਔਲਿਆਂ ਨੇ, ਹੁਣ ਦੇਖ ਕਿੰਨੇ ਕਾਲੇ ਕਰੇ ਪਏ, ਹੁਣ ਹੌਲਾ।
ਅੰਜੀਰ ਦੇ ਬੂਟੇ ਗਰਮੀਆਂ 'ਚ ਹੁਣ ਜ਼ਿਆਦਾ ਚੱਲੇ ਠੰਡਾਂ ਨਾਲੋਂ।
ਹਾਂ, ਠੰਡਾ ਠੰਡ ਨਾਲ
ਫਰਕ। ਚੱਲੂਗੇ ਪੂਰੇ।
ਹਾਂ, ਹੁਣ ਤਾਂ ਮੌਸਮ ਖੁੱਲ ਗਿਆ, ਮੌਸਮ ਹੈ ਨਾ।
ਕਿੰਨੇ, ਚਾਰ ਹੈਗੇ, ਪੰਜ ਅੰਜੀਰ?
ਚਾਰ, ਪੰਜ, ਚਾਰ ਪੰਜ ਤੇ ਇੱਕ ਪੱਟ ਤੇ ਮੁੰਡੇ ਨੇ, ਪਰ ਮੁੰਡਾ ਗਲਤ ਉਹ ਚ ਪੈ ਗਿਆ ਯਾਰ।
ਅੱਛਾ।
ਉਹ ਮੁੰਡੇ ਨੂੰ ਐ ਹੋ ਗਿਆ ਵੀ ਖਬਰ ਨਹੀਂ ਇਹ ਉਹਦੇ ਸਾਲੇ ਦੇ ਕਾਸੀ ਹੋਰ ਕਾਸੀ
ਬੇਰ ਲੱਗੇ ਹੋਏ ਤੇ ਸਾਰੇ ਖਾਏ ਕਿ ਕਿਆ ਕਰੇ?
ਝੜ ਗਏ ਸਾਰੇ।
ਅੱਛਾ।
25-30 ਕਿਲੋ, 25 ਕਿਲੋ ਬੇਰ, ਸੜੇ ਪੱਤੇ ਸਭ ਗੇਰ ਤੇ ਹੇਠਾਂ।
ਜਦ ਉਹ
ਆਹ ਦੇਖ, ਢੇਰ ਤੇ ਹੇਠਾਂ ਪਿਆ ਲੱਗਿਆ ਵਾ।
ਔਲੇ ਪਏ ਜਦ।
ਹਾਂ, ਹਾਂ, ਸਭ ਖਰਾਬ ਹੋ ਗਏ। ਇੱਕ ਵੀ ਬੇਰ ਕੰਮ ਨਹੀਂ ਆਇਆ।
ਅੱਛਾ, ਉਰੇ ਕਿਆ ਕਰਨ ਲੱਗੇ ਹੋਏ?
ਹੈਂ? ਆਲੂ।
ਅੱਛਾ, ਆਲੂ ਲਾਉਣ।
ਆਲੂ ਪੱਟੇ ਤੇ ਇਹ।
ਅੱਛਾ, ਅੱਛਾ।
ਡੇਢ ਕੁ ਬੋਰੀ ਹੋ ਗਈ।
ਠੀਕ ਆ, ਘਰ ਦੇ ਨਾਲੇ।
ਅਬ ਘਰ ਦੇ ਆਲੂ ਹੈ ਔਰ ਉਹ ਇਹ ਚਿੱਟੇ ਆਲੂ।
ਠੀਕ ਹੈ।
ਹਾਲ ਡੇਢ ਦੋ ਬੋਰੀ ਅੱਗੇ ਖੜੀ ਹੈ।
ਅੱਛਾ।
ਉਹ ਕਹਿੰਦੇ ਹਾਲ ਪੱਟਿਓ ਨਾ ਹੈ ਵੀ, ਮਤਲਬ ਜੇ ਤੁਸੀਂ ਪੱਟੋਗੇ ਤਾਂ ਖਰਾਬ ਹੋ ਜਾਣਗੇ, ਵੀ ਪਹਿਲਾਂ ਇਹਨਾਂ ਠੀਕ ਲਾ ਲਓ।
ਅੱਛਾ, ਉਹ ਦਿਖਾਇਓ ਕਿਹੜਾ?
ਆਹ ਹੈ ਅੰਜੀਰ ਦੇ ਬੂਟੇ। ਇਹ ਅੰਜੀਰ ਦੇ ਬੂਟੇ ਹੈ।
ਹਾਂਜੀ।
ਇਹ ਵੀ ਪੱਤੇ ਖਰਾਬ ਕਰਤੇ, ਦੇਖ ਕਿਹੇ ਜਿਹੇ ਪੱਤੇ ਕਰਤੇ ਝਾੜ ਝਾੜ ਕੇ।
ਹਾਂ, ਉਹ।
ਹੁਣ ਫੁੱਟਣ ਲੱਗੇ ਨਵੇਂ ਪੱਤੇ ਇਹ।
ਠੀਕ।
ਨਵੇਂ ਆਉਂਗੇ ਹੁਣ।
ਉਹ ਇਹ ਸਰਦੀਆਂ ਮਾ ਜਮਾ ਹੀ।
ਹਾਂ, ਹਾਂ,
ਉਹ ਹੋਏ ਵੇ ਤੇ ਸਰਦੀਆਂ ਮਾ ਤਾਂ ਹੁਣ।
ਲੱਗ ਗਿਆ ਹੁਣ ਆ ਕੂੜ ਵੀ ਸਭ ਨੂੰ ਆ ਗਿਆ। ਦੇਖੋ ਉਹਦੇ ਅੰਬ ਨੂੰ ਕੂੜ ਵੀ ਆ ਗਏ, ਦੇਖੋ।
ਹਾਂ, ਹਾਂ।
ਉਹ ਦੇਖੋ ਥੋੜਾ ਥੋੜਾ ਆਇਆ ਵਾ। ਆਲਸ ਪਾਇਆ ਵਾ ਨਹੀਂ ਅਸੀਂ ਹੈ ਨਾ।
ਅੰਜੀਰ ਦਾ ਬੂਟਾ ਆਇਆ ਜੀ 60 ਰੁਪਏ ਦੇ 100 ਗ੍ਰਾਮ, 100 ਗ੍ਰਾਮ ਹੈ ਜੀ ਆਹ। ਕਿਲੋ ਆਪਣਾ 60 ਨਾਲ ਕਰਕੇ ਦੇਖ ਲਓ ਜੀ। 1 ਕਿਲੋ 600 ਰੁਪਏ ਦੇ ਹੋ ਗਏ ਜੀ, ਇਹ ਦੇਖ ਲਓ। ਚਾਰ ਬੂਟੇ ਆ ਜੀ, ਦੇਖ ਲਓ।
1 ਕਿਲੋ।
ਇੱਕ ਬੂਟਾ ਖਰਾਬ ਅਸੀਂ ਪੱਟ ਤਿਆ, ਮਤਲਬ ਸਾਨੂੰ ਐਂ ਤਾਂ ਵੀ ਕਾਸੇ ਹੋਰ ਦਾ ਬੂਟਾ ਇਹ।
ਅੱਛਾ, ਪੱਟ ਤੇ ਤੁਸੀਂ।
ਹਾਂ, ਅਸੀਂ ਤਾਂ
ਇੱਕ ਕਿੰਨੇ ਕਿਲੋ ਦਾ, ਮੈਂ ਸਾਗ ਕਿੰਨੇ ਕਿਲੋ ਆ ਜਾਂਦੇ?
ਕਿੱਲੇ ਕੇ।
ਆਲਸੀ ਹੈ।
ਪੱਕ ਰਹੀ ਹਾਲ ਤਾਂ।
ਹਾਂ, ਪੱਕ ਰਹੀ ਹੈ ਹੁਣ, ਪੱਕ ਜਾਣਾ ਬਸ 15-20 ਦਿਨ ਮਾ ਪੱਕ ਜਾਣਾ ਇਹਨੇ।
ਅੱਛਾ।
ਹਾਂ, ਇਹ ਗੋਡਿਆਂ ਗੋਡਿਆਂ ਦੇ ਕੰਮ ਆਉਂਦੀ ਹੈ। ਤੁਸੀਂ ਇਹ ਪਿੰਨੇ ਖਾ ਲਓ, ਬਣਾ ਕੇ ਪਿੰਨੇ ਖਾ ਲਓ।
ਉਹ ਅੰਬ ਨੂੰ ਵੀ ਬੂਰ ਆ ਗਿਆ।
ਅੰਬ ਨੂੰ ਬੂਰ ਆ, ਥੋੜੇ ਆਏ ਐਤਕੀ।
ਛੋਟੇ ਨੂੰ ਹੀ ਆ ਗਿਆ ਲਿਆ।
ਐਤਕੀ ਅਗਲੇ ਸਾਲ ਪੂਰਾ ਹੋ ਜਾਊਗਾ। ਅੱਛਾ। ਅਗਲੇ ਸਾਲ ਪੂਰੇ ਆਉਂਗੇ ਫਲ।
ਅੰਜੀਰ ਦੇ ਚਾਰ ਪੰਜ, ਚਾਰ ਬੂਟੇ ਹੀ, ਪੰਜ ਚਾਰ ਹੈ।
ਉਹ ਇੱਧਰ ਆ ਜਾ ਤੂੰ।
ਅੱਗੇ ਅਮਰੂਦ ਦੇ ਅੱਗੇ।
ਇੱਧਰ ਆ ਜਾ। ਇਹ ਜਿਹੜਾ ਤੇਰੇ ਪੈਰ ਜਿਹੜਾ ਮੈਂ ਤਾਂ ਮਿਹਨਤ ਕਰੀ ਹੋ ਰਿਹਾ।
ਉਹ ਤਾਂ ਪਤਾ ਖਾਲੀ।
ਪਤਾ ਕਿਆ ਰੇਟ ਲੱਗੇ ਵੇ ਇਹ?
ਪਿਆਜ਼ ਦਾ ਪਿਆਜ਼ ਆ।
ਪਿਆਜ਼ ਆ, ਆਹ ਡੌਲਾ ਪਰ ਲਾਇਆ ਵਾ। ਇਹ ਚ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਪਾਇਆ ਵਾ, ਨਾ ਰੇਹ ਪਾਇਆ ਵਾ ਵਿੱਚ।
ਸਿੰਪਲ ਆਸਾਂ ਜੀ।
ਹਾਂ, ਸਿੰਪਲ ਹੈ। ਮਤਲਬ ਐ ਕਰਕੇ ਡੌਲਾ ਕਰਕੇ ਮਲਦੇ ਬਹੁਤ ਹੈ।
ਅੱਛਾ।
ਹਾਂ।
ਮਤਲਬ ਹੁਣ ਇਹ ਸਫਾਈ ਹੋਊਗੀ ਪੂਰੀ ਇੱਕ ਵਾਰ ਨਾ ਬਾਗ ਦੀ ਫਿਰ।
ਹਾਂ, ਬਾਗ ਸਫਾਈ ਕਰਨੀ ਹੁਣ, ਬਸ ਲੱਗੇ ਵੇ ਆ।
ਮਸ਼ੀਨ ਨਾਲ।
ਮਸ਼ੀਨ ਲੈਣ ਤਾਂ ਹੀ ਲੈਂਦੀ ਮਸ਼ੀਨ ਉਹ।
ਅੱਛਾ, ਰੋਟਾਵੇਟਰ ਵੀ ਦੇਖਣਾ ਚਲਾ ਕੇ ਫਿਰ।
ਹੈਂ?
ਰੋਟਾਵੇਟਰ।
ਰੋਟਾਵੇਟਰ ਬਾਅਦ ਮੈਂ ਵਾਹੂੰਗਾ, ਉਹਦੇ ਕੋਲ ਸਾਫ਼ ਕਰਿਆ ਉੱਧਰ।
ਉਹਦਾ ਰੋਟਾਵੇਟਰ ਨਾਲ?
ਨਾ, ਨਾ, ਐਸੀ ਨਾਲ, ਮਸ਼ੀਨ ਨਾਲ।
ਮਸ਼ੀਨ ਨਾਲ ਕਰਿਆ ਸਾਫ਼।
ਆਹ ਦੇਖ ਸਾਹਮਣੇ।
ਅੱਛਾ, ਅੱਛਾ।
ਹਾਂ, ਇੱਧਰ ਨਿਕਲ ਜਾਓ। ਪਰ ਨਿਕਲੋ ਇਹਦੇ ਵਿੱਚੋਂ, ਖਾਲ ਵਿੱਚੋਂ ਨਿਕਲ ਜਾਓ, ਆ ਜਾਓ ਇੱਧਰ ਨੂੰ।
ਉਹੀ ਜਦ ਤਾਂ ਸਰਦੀਆਂ ਬਾਗ ਦਾ ਉਹ ਤਾਂ ਪੂਰਾ ਖਾਲੀ ਜਿਹਾ ਤਾਂ ਹੋਇਆ ਉਹ ਤਾਂ।
ਹਾਂ, ਹਾਂ, ਅੱਛਾ।
ਪਿੰਡਾਂ ਦੀ ਮਿੱਟੀ। ਆਹ ਕਿਆ ਹੈ? ਆਹ ਕਿਆ ਹੈ?
ਆਹ ਨਾਸ਼ਪਾਤੀ ਦਾ ਦੇਖੋ ਬੂਟਾ ਜੀ ਆਹ।
ਇੱਕ ਹੀ
ਹੁਣ ਹੋਣ ਲੱਗ ਗਏ ਹਰੇ ਭਰੇ ਬੂਟੇ ਵੀ ਸਾਰੇ। ਚਾਰ ਪੇੜੇ ਵੀ, ਚਾਰ ਪੇੜ ਹੈ ਜੀ।
ਚਾਰ ਪੰਜ ਹੈ।
ਚਾਰ ਪੰਜ ਪੇੜੇ ਹੈ ਨਾਸ਼ਪਾਤੀ ਦੇ ਵੀ।
ਉਧਰ ਕਹਾਂ ਵੀ ਹੈ, ਉਹ ਆੜੂ ਹੈ ਕਹਾਂ ਉਧਰ।
ਆ ਇੱਧਰ ਦੀ ਲਾਈਨ 'ਚ ਅਮਰੂਦ ਹੈ ਸਾਰੇ।
ਇਹ ਸਾਰੇ ਅਮਰੂਦ ਹੈ।
ਸਾਰੀ ਤਰ੍ਹਾਂ ਦੇ ਅਮਰੂਦ ਹੈ।
ਨਹੀਂ, ਕਿੰਨੀ ਨਸਲ ਹੁੰਦੀ ਹੈ ਅਮਰੂਦ ਦੀ?
ਜਿਹੜੀ ਨਸਲ ਹੈਗੀ ਆ, ਦੋ ਤਿੰਨ ਨਸਲਾਂ ਦੇ ਲਾਏ।
ਇਹ ਉਹ ਲਾਏ ਵੇ ਲਸਣ।
ਉਹ ਨੀਚੇ ਲਸਣ ਲਾਇਆ ਵਾ।
ਪਰਲੇ ਪਾਸੇ।
ਆਹ ਮਸ਼ੀਨ ਨਾਲ ਹੀ ਵੱਢਿਆ।
ਆਹ ਮਸ਼ੀਨ ਨਾਲ ਵੱਢਿਆ ਵਾ ਸਾਰੇ। ਇਹ ਤਾਂ ਇਤਨਾ ਵਿਹਲਾ ਕਰਦਾ ਜਿਸ ਤਰ੍ਹਾਂ। ਹੈਲੋ, ਆ ਤੇਰਾ ਉਹ ਹੈ, ਬਤਾਊਂ ਦੁਬਾਰਾ ਫੁੱਟਿਆ ਏ।
ਅੱਛਾ।
ਹਾਂ।
ਆਹ ਜਾਮਣ ਆ ਗਈ ਇੱਧਰ ਹੈ।
ਹਾਂ, ਜਾਮਣ।
ਜਾਮਣ। ਪੇਡੇ।
ਹਾਂ। ਹੁਣ ਫੁੱਟ ਰਹੇ ਤੇਰੇ ਬਿਲਕੁਲ ਹਰੇ ਪੱਤੇ ਆ ਰਹੇ ਹੁਣ।
ਆਪਣਾ ਖਾ ਪੀ ਕੇ ਹੁਣ ਅਸੀਂ ਬਾਗ ਘੁੰਮਣ ਆ ਗਏ।
ਰੋਟਾਵੇਟਰ ਵੀ ਆ।
ਹਾਂ, ਰੋਟਾਵੇਟਰ ਫੇਰ ਦੇਖੂੰ ਚਲਾ ਕੇ ਬਾਅਦ ਮਾ।
ਚਲਾਉਂਗੇ ਤਾਂ ਅੱਜ ਹੀ?
ਨਹੀਂ।
ਹਾਂ।
ਹਾਂ, ਪੈਸੇ ਦੇ ਦੂੰ ਤੈਨੂੰ।
65 ਨੂੰ ਹੈ, ਹੇਠਲੀ ਵੀ 65 ਨੂੰ ਹੈ।
ਹਾਂ, ਹਾਂ, ਉਹੀ ਗੱਲ ਹੈ।
ਹਾਂ।
ਜਿਹੜੇ ਪੈਸੇ ਵਧੇ ਘਟੂਗੇ, ਜੋ ਮਹਿੰਗੀ ਦੱਸਦੇ ਤੁਸੀਂ।
ਜੋ 65 ਨੂੰ ਹੈ, ਉਹ ਕਿਹੜੇ ਕਰੋੜ ਨੂੰ ਹੈ?
ਨਹੀਂ, ਹੁਣ ਤਾਂ ਰੇਟ ਘੱਟ ਆ ਉੱਥੇ।
ਮੋਟਰ ਪੂਰੀ ਤਿਆਰ ਤੂਰ ਹੋ ਰਹੀ ਹੈ ਹਾਲੀ। ਆਹ ਦੇਖੋ, ਨਿਊ ਨਿਊ ਪੱਟ ਰਹੇ ਇੱਧਰ ਸਾਰੀਆਂ। ਐਨ ਉਰੇ ਫਰਸ਼ ਪਾਤਾ ਹੁਣ, ਅੱਗੇ ਸ਼ੈੱਡ ਵੀ ਪਾਤਾ ਉੱਥੇ ਰਸੋਈ ਵਾਸਤੇ, ਚੁੱਲ੍ਹਾ ਰੱਖਣੇ ਹੁਣ।
ਮੰਗਣੇ ਤੋਂ ਕੋਈ ਜੋ ਮਰਜ਼ੀ।
ਆ ਇੱਧਰ ਨਾਲ ਹੀ ਬਾਥਰੂਮ ਬਣਾ ਦੇਣਾ, ਨਾਲ ਇੱਕ ਲੈਟਰਿਨ ਬਾਥਰੂਮ ਬਣ ਜਾਣੇ, ਮਤਲਬ ਵਧੀਆ ਬਣ ਜਾਣਾ ਵਧੀਆ। ਫਿਰ ਵੀ ਇੱਕ ਚੀਜ਼ ਦੋਨੋਂ ਕੰਮ ਕਰ ਦੇਣੇ, ਇੱਕ ਬਾਥਰੂਮ ਚ ਨਿਊਆਂ ਪੱਟਤੀਆਂ। ਆਪਣਾ ਬੰਦਾ ਰਹਿ ਸਕਦਾ ਰਾਤ ਰੂਤ ਨੂੰ, ਬੰਦੇ ਨੇ ਰਹਿਣਾ ਹੋਵੇ, ਜਿੱਦਾਂ ਕਣਕ ਕੁਣਕ ਦਾ ਜੀਰੀ ਜੂਰੀ ਲਾਣੀ ਦਾ, ਬੰਦਾ ਰਾਤ ਨੂੰ ਰਹਿ ਸਕਦਾ ਆਰਾਮ ਤੇ ਆਪਣਾ।
ਮੈਨੂੰ ਦੱਸ ਦੇ ਇੱਕ ਵਾਰ।
ਕਿਆ?
ਹੁਣ ਛੋਟੇ ਮਾਮੇ ਦੀ ਜਗ੍ਹਾ ਚੱਲੇ ਆਂ ਦੇਖਣ, ਹੋਰ ਤਾਂ ਕਰ ਲਈ ਵੀਡੀਓ ਬਣਾ ਲਈ। ਮਾਮਾ ਕਹਿੰਦਾ ਸਾਡੇ ਕਨੀ ਵੀ ਚੱਲੋ ਅੱਜ, ਉੱਧਰ ਚੱਲਦੇ ਆਂ ਹੁਣ। ਚਲੋ ਦਿਖਾਉਂਦੇ ਆਂ, ਬਸ 2 ਕਿਲੋਮੀਟਰ ਹੀ ਹੈ ਪਿੰਡ।
ਉਹ ਜੋ ਮਾਮੇ
ਉੱਥੇ ਚੱਲਦੇ ਆਂ। ਗੜੇੜਾ ਪਿੰਡ ਹੈ ਨਾਲ ਹੀ ਜੀ, ਉੱਥੇ ਜਾ ਰਹੇ ਆਂ। ਚਲੋ ਤੁਹਾਨੂੰ ਵੀ ਦਿਖਾ। ਗੜੇੜੇ ਪਿੰਡ ਪਹੁੰਚ ਗਏ ਅਸੀਂ। ਪਹਿਲਾਂ ਮੋਹਨ ਸਿੰਘ ਮਾਮੇ ਦੀ ਦੇਖ ਕੇ, ਬੜੇ ਮਾਮੇ ਦੀ ਜ਼ਮੀਨ, ਹੁਣ ਜੱਸੀ ਮਾਮੇ ਦੀ, ਛੋਟੇ ਮਾਮੇ ਦੀ ਜ਼ਮੀਨ 'ਚ ਆਏ ਆਂ। ਦਿਖਾਉਂਦੇ ਹਾਂ ਜੀ। ਆਹ ਇੱਧਰ ਇਹਨਾਂ ਦੀ ਕਣਕ ਲੱਗੀ ਹੋਈ ਇੱਧਰ ਵੀ ਜੀ। ਉਹ ਸਾਹਮਣੇ ਮੋਟਰ ਹੈ, ਉਹ ਗੱਡੀ ਉੱਥੇ ਪਹੁੰਚ ਗਈ, ਮੈਂ ਪਿੱਛੇ ਲੈ ਆਇਆ ਗੱਡੀ।
ਬਾਕੀ ਤਾਂ ਹੋਰ ਗੱਡੀਆਂ ਹਜੇ ਲਿਆਏ ਨਹੀਂ, ਨਹੀਂ ਤਾਂ ਲਾਈਨ ਲੱਗ ਜਾਣੀ ਸੀ ਗੱਡੀਆਂ ਦੀ ਉਰੇ ਤੱਕ ਤਾਂ। ਕਣਕ ਤੇ ਤਾਂ ਦਾਣਾ ਪੈ ਗਿਆ ਨਾ। ਆਹ ਦੇਖੋ, ਬਸ ਥੋੜੇ ਦਿਨ ਤੱਕ ਪੱਕ ਜਾਣੀ ਆ। ਦੇਖੋ, ਦਾਣਾ ਐਨ ਪੈ ਗਿਆ। ਆਹ ਦੇਖੋ, ਆਉਣ ਲੱਗ ਗਿਆ ਥੋੜਾ ਥੋੜਾ। ਬਸ ਇਹਨੇ ਪੱਕ ਜਾਣਾ ਦੁੱਧ ਜਿਹਾ ਹੀ, ਜਿਹੜਾ ਵਧੀਆ ਦੁੱਧ ਪਿਆ ਬਾਈ ਦਾਣਿਆਂ ਦਾ। ਆਹ ਦੇਖੋ, ਪੱਕ ਜਾਣਾ ਇਹਨਾਂ ਨੇ ਹੁਣ। ਗਰਮੀ ਪੈ ਰਹੀ ਹੈ ਪੂਰੀ, ਧੁੱਪ ਹੈ ਨਾ। ਅੱਜ ਨਿਆਣੇ ਵੀ ਕਹਿੰਦੇ ਅਸੀਂ ਜਾਣਾ, ਮੈਂ ਕਿਹਾ ਚਲੋ ਅੱਜ ਫਿਰ। ਕਹਿੰਦੇ ਅਸੀਂ ਵੀ ਕੇਕ ਖਾਣਾ। ਆ ਮਾਮੇ ਨੂੰ ਪਹੁੰਚ ਗਏ ਉੱਥੇ ਪਹਿਲਾਂ ਹੀ। ਚਲੋ।
ਅਸੀਂ ਦੋਹੇ ਪਿੰਡ ਜਾਣਾ।
ਆ ਜਾਓ, ਆ ਜਾਓ।
ਹਾਂ, ਠੀਕ ਆ।
ਕਿਤੇ?
ਪਿੰਡ।
ਕਿਹੜੇ ਪਿੰਡ?
ਆਹੋ, ਮੇਰੇ ਉਹ ਨਾਨੀ ਦੀ। ਉਹਦੀ ਮਾਸੀ ਆਣੀ।
ਹਾਂ।
ਉੱਥੇ ਹੋਲੀ ਖੇਲਣੀ ਅਸੀਂ ਦੋਹਾਂ ਨੇ।
ਇਹਦੀ ਮੰਮੀ ਨੂੰ ਪੁੱਛ ਲਈ ਨਾ।
ਹਾਂ, ਹਾਂ।
ਉਹ ਆਪਣੇ ਤਾਂ ਇਹ ਸਾਹਮਣੇ ਵਾਲਾ ਕਿੱਲਾ ਜਿਹੜਾ ਮਿਲਦਾ।
ਉਹ ਤਾਂ ਮੇਰੀ ਭਰਨ ਲੱਗ ਜਾਣਾ ਦੁਬਾਰੇ।
ਮਾਮੇ ਕਿੰਨੇ? ਉੱਧਰ ਲੱਗਿਆ ਵਾ।
ਚਾਚੂ, ਡੂੰਘਾ ਵਾਲਾ ਹੈ ਉਹ।
ਆ ਗੱਲ ਕਿਆ ਹੈ?
ਮਿਰਚਾਂ।
ਮਿਰਚਾਂ ਲਾਈਆਂ, ਅੱਛਾ।
ਚਾਚੂ, ਉਹ ਖੂਹ ਤੁਸੀਂ ਪਾਣੀ ਗੇਰ ਦੋ।
ਹੈਂ? ਹਾਂ।
ਕਿੰਨੇ ਕਿੱਲੇ ਮਾਮੇ ਉਰੇ ਆਪਣੇ?
ਪੂਰੇ 8 ਕਿੱਲੇ।
ਓ ਮਨੇ ਇੱਧਰ ਆ ਜਾ ਹੁਣ। 8 ਕਿੱਲੇ ਹੀ ਹੈ ਪੂਰੇ। ਆ ਚੌਰਸ ਟੱਕ ਆਪਣਾ ਹੀ ਹੈ ਸਾਰਾ।
ਹਾਂ, ਆਪਣਾ ਹੀ।
ਠੀਕ ਹੈ, ਠੀਕ।
ਜਗਦੀਪ, ਖੂਹ।
ਕਿਹੜਾ?
ਖੂਹ ਵੀ ਹੈ।
ਖੂਹ ਵੀ ਔਰ
ਉਹਨੂੰ ਬੰਦ ਕਰਾ ਦਿਓ ਭਾਈ।
ਨਾ, ਨਾ।
ਔਰ ਉਹ ਤਾਂ ਨਾਲ ਚਾਚੂ ਜ਼ਿਆਦਾ।
ਇੱਧਰ ਆਓ, ਇੱਧਰ ਆ।
ਆਹੋ।
ਆ ਖੂਹ ਦੇਖੀਏ।
ਜ਼ਿਆਦਾ ਡੂੰਘਾ।
ਇੱਧਰ ਆ ਜਾ।
ਸਰੀਏ ਦੀ ਮਾਰ ਨਹੀਂ ਹੈ, ਸਰੀਏ ਪਵਾ ਦੇ 10।
ਹਾਂ, ਹਾਂ। ਬਥੇਰੀ ਵਾਰ ਕਹਿ ਲਿਆ ਮੈਂ ਤਾਂ ਉਹਨੂੰ, ਮੈਂ ਜਾਲ ਬਣਵਾ ਦੇ ਉੱਪਰ।
ਲਵਾ ਦੋ ਆਪ ਕਹਿ ਕੇ।
ਆਹ ਖੂਹ ਹੈ।
ਹਜ਼ਾਰ ਵਾਰ ਕਹਿ ਲਿਆ।
ਇੱਧਰ ਆ ਜਾ।
ਆ ਜਿਹੜੀ ਪਹਿਲਾਂ ਮੋਟਰ ਹੁੰਦੀ ਸੀ, ਡੱਡੂ ਮੋਟਰਾਂ ਚੱਲਦੀ ਤੀਆਂ।
ਵਿੱਚ ਰੇਤਾ ਹੀ ਸੀ, ਰੇਤਾ ਕਾਹਤੇ ਆ ਰਿਹਾ? ਬੋਰ ਤਾਂ ਨਹੀਂ ਚੱਕਦਾ।
ਅੱਜ ਸਬਸਕ੍ਰਾਈਬਰ ਪੂਰੇ ਹੋ ਲਏ ਇਹਨਾਂ ਦੇ।
ਹੁਣ ਤਾਂ ਹੋ ਗਿਆ ਵੀ ਮੈਂ ਹੁਣ ਤਾਂ ਬਦਲ
ਫਿਰ ਤਾਂ ਅਸੀਂ ਬੁਲਾਏ ਕਰਨਾ ਇਹਨੂੰ ਵੀ ਆ ਜਾਓ ਬਾਈ।
ਐਟੀਟਿਊਡ।
ਪ੍ਰਧਾਨ ਜੀ ਆ ਜਾਓ ਮਾੜਾ
ਐਟੀਟਿਊਡ।
ਹਾਂ।
ਮੈਂ ਹੁਣ ਚਾਹ ਚੂ ਪੀ ਕੇ ਉੱਥੇ ਦੇ ਮੋਟਰ ਤੇ, ਮੈਂ ਮਾਮਾ ਜੀ ਨੂੰ ਕਿਹਾ ਦੂਜੀ ਮੋਟਰ ਚੱਲਦੇ ਆਂ ਅਸੀਂ। ਮਾਮਾ ਕਹਿੰਦਾ ਫਿਰ ਚਲੋ ਫਿਰ ਚੱਲਦੇ ਆਂ, ਸਾਰੇ ਇਕੱਠੇ ਹੋਏ ਤੇ।
ਜੀਰੀ ਵਾਂਗੂ ਗਿਰੂਗੇ ਪਤਾ ਨਾਲ।
ਕਿਆ?
ਨਾਲੇ ਠੰਡ ਹੈ ਨਾ।
ਠੰਡ ਹੁਣ ਤਾਂ ਠੰਡ ਜਾ ਨਹੀਂ ਰਹੀ, ਠੰਡ ਹਟ ਨਹੀਂ ਰਹੀ ਨਾ।
ਸਾਡੀ ਤਾਂ ਖੇਤੀ ਵੀ ਖਾਸੀ ਆ ਹੋਈ ਕਣਕ।
ਸਾਡੀ ਵੀ ਛੇਤੀ ਹੈ।
ਹਾਂ, ਸਾਡੀ ਤਾਂ ਖੇਤੀ ਖਾਸੀ।
ਸਾਡੇ ਪਾਸ ਹੋਰ ਚੱਕਰ ਹੈ ਨਾ, ਸਾਡੇ ਉਹ ਬੀਜ ਕੋਈ ਹੋਰ ਹੈ ਦੱਸਦੇ, ਉਹ ਬੀਜ ਵੀ ਹੋਰ ਹੈ ਕੋਈ 26 27 ਕੁਇੰਟਲ।
ਬੀਜ ਆ ਵੀ ਹੋ ਰਹੇ ਹੈ।
ਨਹੀਂ, ਉਹ ਤਾਂ
ਸਭ ਤੋਂ ਪਹਿਲਾਂ ਜਿੱਦਾਂ ਇੱਥੇ ਅਸੀਂ ਸਾਡੀ ਨਿਕਲਣ ਲੱਗ ਗਈ ਸੀ।
26 26 ਕਹਿੰਦਾ, ਉਹ ਉੱਥੇ ਐਂ ਕਹਿੰਦਾ ਵੀ ਇਹ ਕਹਿੰਦਾ ਸਾਨੂੰ ਬੀਜ ਦਿਓ, ਅਸੀਂ ਦੋ ਤਿੰਨ ਬੰਦੇ ਨੇ ਕਿਹਾ ਸਾਨੂੰ।
ਕਿੰਨੇ ਕੁ ਦਾਣੇ ਆ ਜਾਂਦੇ?
ਇੱਕ ਕਣਕ ਚ ਹੁੰਦੇ ਆ 25 ਦਾਣੇ।
ਇੰਨੇ ਕੁ ਹੁੰਦੇ ਆ, ਇੰਨੇ ਕੁ ਹੁੰਦੇ।
ਐਤਕੀ 25 ਤੇ ਵੱਧ।
25, 28 ਇੰਨੇ ਕੁ ਹੁੰਦੇ, 30 ਹੋਣਗੇ।
25 ਤੇ ਵੱਧ ਹੋਣਗੇ।
ਬੋਲੋ ਜੀ।
ਰਾਜੀ ਬੋਲੋ ਜੀ। ਇਹ ਸ਼ੀਸ਼ੀਆਂ ਕਾਹਦੀਆਂ ਪਈਆਂ ਸਰਦਾਰ ਜੀ?
ਉਹਦੇ ਚੋਰ ਬਹੁਤ ਹੈ। ਹੈਂ? ਤਾਰ ਤਾਂ ਹੀ ਰੱਖੀ।
ਸਾਡੇ ਥੱਲੇ ਨਾ ਪੱਟ ਕੇ ਤਾਰ ਕੱਢ ਲੈ ਗਏ।
ਪੱਟ ਕੇ ਲੈ ਜਾਂਦੇ ਦੋ ਤਿੰਨ ਵਾਰ ਚੋਰੀ।
ਹੁਣ ਖੋਲ੍ਹਣੀ ਪੈਂਦੀ ਉਹਨਾਂ ਨੂੰ ਵਿਚਾਰਿਆਂ ਨੂੰ। ਪੂਰਾ ਵੀ ਕਿਹੜਾ ਕਦੇ ਖੋਲ੍ਹੀ ਨਹੀਂ ਪਹਿਲਾਂ।
ਹਾਂ।
ਹੁਣ ਸਭ ਨੇ ਖੋਲ੍ਹ ਲਏ ਇੱਕ ਦਿਨ ਰਾਤ ਨੂੰ।
ਜਿਹੜੀ ਸੜਕ ਵਾਲੀ ਜ਼ਮੀਨ ਹੈ, ਉੱਪਰ ਤਾਂ ਮਾਰ ਪੈਂਦੀ ਹੈ। ਇੱਕ ਅੱਛਾ ਇਹ ਲਾਗ ਹੈ, ਸਾਡੀ ਜ਼ਮੀਨ ਦੂਰ, ਉਹ ਸਾਡਾ ਮੋਟਰ ਦੂਰ ਚਲੀ, ਮੋਟਰ ਸਾਡੀ ਇੰਨੀ ਦੂਰ ਹੈ ਜਾਂਦਾ ਉਹ ਹੈ, ਉਹਦਾ ਫਰਕ ਵੀ ਪੈਂਦਾ।
ਇੱਕ ਕੰਮ ਤਾਂ ਉਹ ਪ੍ਰਭ ਆਸਰਾ ਬਣ ਗਿਆ ਉਹਦਾ ਬੁੜਿਆਂ ਦਾ, ਉਹ ਉਹਦੇ ਸਾਹਮਣੇ, ਉਹ ਇੱਧਰ ਸਾਹਮਣੇ ਹੀ।
ਦਿਖ ਰਿਹਾ, ਆ ਰਿਹਾ।
ਮੈਂ ਤਾਂ ਇੱਥੇ ਹੀ ਨਾ, ਦੋ ਦਿਨ ਇੱਥੇ ਨਾ ਅੱਜ ਮੈਂ।
ਉਹ ਦੇਖ, ਹੈਂ?
ਦੋ ਦਿਨ ਇੱਥੇ ਨਾ ਅੱਜ।
ਮੈਂ ਉਹੀ ਗੱਲ ਕਰ ਰਿਹਾ।
ਕਿਉਂ, ਤੁਹਾਨੂੰ ਕੁਛ ਮਿਲਦਾ ਨਹੀਂ ਘਰੇ?
ਮੈਂ ਤਾਂ ਪ੍ਰਭ ਆਸਰੇ ਹੋ ਜਾਣਾ ਫਿਰ। ਪ੍ਰਭ ਆਸਰੇ ਸ਼ਾਮ ਆਉ ਆ ਕੇ ਬੈਠ ਗਏ।
ਬੈਠ ਗਏ
ਸ਼ਾਮ ਨੂੰ ਘਰਾਂ ਚਲੇ ਗਏ।
ਰੋਟੀ ਰਾਟੀ ਖਾ ਕੇ ਸ਼ਾਮ ਨੂੰ ਚਲੇ ਗਏ।
ਮੈਂ ਰੋਟੀ
ਅੱਜ ਇੱਕ ਹੋਰ ਦੇਖੀ ਮੈਂ, ਕੱਲ੍ਹ ਪਰਸੋਂ ਪਾਈ ਵੀਡੀਓ, ਉਹ ਜਿਹੜੇ ਆਉਂਦੇ ਨੇ ਆਪਣਾ ਕੋਈ ਜਲੰਧਰ ਬੰਦਾ, ਉਹ ਕਹਿੰਦੇ ਵੀ ਹਮਨੇ ਐਡੇ ਇੰਨਾ ਪੜ੍ਹਿਆ ਵਾ, ਇੰਨਾ ਕੋ ਕਰਿਆ ਵਾ, ਇੰਨਾ ਮੇਰਾ ਬਾਪ ਤਾਂ ਇਹ ਹੈ ਉਹ, ਮੈਂ ਜੋ ਐਡੀ ਬੜੀ ਕੋਠੀ ਹੱਥ ਕੇ ਉੱਪਰ ਬੜੀ, ਉਹ ਵੀ ਬੁਰੇ ਹਾਲ ਹੈ।
ਇਹ ਚਾਰ ਕਨਾਲਾਂ ਸੀ।
ਅਮਨ ਵੀ ਸਿਖਾ ਤੇ।
ਸਾਡੀ ਵੀਡੀਓ ਤੱਕ ਦੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਆਹ ਮਾਮੇ ਦੀ ਜ਼ਮੀਨ ਤੇ ਆਏ ਸੀ, ਮੈਂ ਕਿਹਾ ਚਲੋ ਹੁਣ ਚੱਲਦੇ ਘਰ ਨੂੰ ਜੀ, ਬਹੁਤ ਟਾਈਮ ਹੋ ਗਿਆ ਅੱਜ। ਚਲੋ ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।